ਇੱਕ ਸਪੈਨਿਸ਼ ਗੋਰੀ ਤੇ ਆਪਣੇ ਪੰਜਾਬੀ ਭਰਾ ਤੇ ਹਿਮਾਚਲ ਦੇ ਵਿੱਚ ਹਮਲਾ ਹੋਇਆ। ਦੂਜੀ ਗੱਲ, ਜਿੰਨੇ ਵੀ ਮੇਰੇ ਪੰਜਾਬੀ ਭਰਾ ਆ ਜੋ ਪਲਾਨ ਕਰ ਰਹੇ ਆ ਹਿਮਾਚਲ ਜਾਣ ਦਾ, ਜਿੰਨੇ ਵੀ ਟਰੈਵਲਰ ਆ ਪਲਾਨ ਕਰ ਰਹੇ ਆ ਜਾਣ ਦਾ, ਮੇਰੀ ਇਹੀ ਬੇਨਤੀ ਆ ਵੀ ਇਸ ਵਕਤ ਉੱਥੇ ਜਾਣ ਦਾ ਜਿਹੜਾ ਪਲਾਨ ਆ ਤੁਸੀਂ ਆਪਣਾ ਕੈਂਸਲ ਕਰ ਦਿਓ, ਕਿਉਂਕਿ ਬਹੁਤ ਜ਼ਿਆਦਾ ਨਫ਼ਰਤ ਹਿਮਾਚਲੀ ਲੋਕਾਂ ਦੇ ਵਿੱਚ ਇਸ ਵਕਤ ਪੰਜਾਬੀਆਂ ਦੇ ਪ੍ਰਤੀ ਭਰ ਚੁੱਕੀ ਆ। ਮੈਂ ਨਹੀਂ ਚਾਹੁੰਦਾ ਇਹ ਜਿਹੜੀ ਨਫ਼ਰਤ ਆ ਗੰਭੀਰ ਰੂਪ ਲਵੇ। ਲੜਾਈ ਝਗੜੇ ਨੂੰ ਮੈਂ ਕਿਸੇ ਮਸਲੇ ਦਾ ਹੱਲ ਨਹੀਂ ਸਮਝਦਾ। ਬਾਕੀ ਜੋ ਵੀ ਗੱਲਬਾਤ ਹੋਈ ਆ, ਜੋ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਉਹ ਨੀਚੇ ਮੈਂ ਜਿਸ ਚੈਨਲ ਨੇ ਉਹਨਾਂ ਦਾ ਇੰਟਰਵਿਊ ਲਿਆ ਆ ਉਸ ਚੈਨਲ ਦਾ ਮੈਂ ਲਿੰਕ ਨੀਚੇ ਦੇ ਦਿੰਦਾ ਤੁਹਾਨੂੰ। ਤੁਸੀਂ ਉੱਥੇ ਜਾ ਕੇ ਉਸ ਗੋਰੀ ਦੀ ਤੇ ਉਹਨਾਂ ਦੋਨਾਂ ਭਰਾਵਾਂ ਦੀ ਗੱਲਬਾਤ ਸੁਣ ਸਕਦੇ ਆ ਵੀ ਉਹਨਾਂ ਦੇ ਨਾਲ ਕਿੱਦਾਂ ਇਹ ਘਟਨਾ ਹੋਈ, ਕਿੱਦਾਂ ਉਹਦੇ ਨਾਲ ਉਹਨਾਂ ਦੇ ਨਾਲ ਜਿਹੜੀ ਆ ਕੁੱਟਮਾਰ ਕੀਤੀ ਗਈ, ਤੇ ਤੁਸੀਂ ਨੀਚੇ ਜਾ ਕੇ ਦੇਖ ਸਕਦੇ ਆ। ਬਾਕੀ ਹੁਣ ਮੋਟੀ-ਮੋਟੀ ਗੱਲ ਜਿਹੜੀ ਆ ਤੁਹਾਨੂੰ ਮੈਂ ਦੱਸ ਦਿੰਦਾ ਹਾਂ। ਜਦੋਂ ਉਹ ਉੱਥੇ ਘੁੰਮਣ ਵਾਸਤੇ ਗਏ ਡਲਹੌਜੀ ਦੇ ਵਿੱਚ, ਜਦੋਂ ਉਹਨਾਂ ਨੇ ਖਜਿਆਰ ਜਾ ਕੇ ਆਪਣੀ ਗੱਡੀ ਲਾਈ, ਜਦੋਂ ਉੱਥੇ ਰੁਕੇ ਕੁਝ ਖਾਣ ਪੀਣ ਵਾਸਤੇ, ਤਾਂ ਉੱਥੇ ਉਹਨਾਂ ਦੀ ਨਾਲ ਇੱਕ ਹਿਮਾਚਲੀ ਦੀ ਤੂ ਤੂ ਮੈਂ ਮੈਂ ਹੋਈ, ਕਿਸੇ ਗੱਲ ਤੋਂ ਉਹਨਾਂ ਦੀ ਲੜਾਈ ਹੋਈ। ਜੋ ਵੀ ਗੱਲ ਹੋਈ ਉਹਨੂੰ ਨੀਚੇ ਤੁਸੀਂ ਇੰਟਰਵਿਊ ਦੀ ਮੈਂ ਲਿੰਕ ਦੇ ਦਿੱਤਾ ਹੈ ਚੈਨਲ ਦਾ, ਉੱਥੇ ਜਾ ਕੇ ਦੇਖ ਸਕਦੇ ਆ ਉਹਨਾਂ ਦੇ ਚੈਨਲ ਤੇ। ਹੋਣ ਤੋਂ ਬਾਅਦ ਉਹਨਾਂ ਨੇ ਵੀਹ ਪੱਚੀ ਬੰਦੇ ਜਿਹੜੇ ਆ ਉਹ ਸੱਦ ਲਏ ਹਿਮਾਚਲੀਆਂ ਨੇ। ਉਸ ਤੋਂ ਬਾਅਦ ਉਹਨਾਂ ਤੇ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਮਸੀਂ ਉਹਨਾਂ ਨੇ ਆਪਣੀ ਉੱਥੋਂ ਜਾਨ ਬਚਾਈ। ਜਾਨ ਬਚਾ ਕੇ ਉਹਨਾਂ ਦਾ ਜਿਹੜਾ ਬ੍ਰਦਰ ਸੀਗਾ ਉਹ ਹਸਪੀਟਲ ਲੈ ਕੇ ਆਇਆ ਉਹਨਾਂ ਨੂੰ। ਬਾਕੀ ਗੋਰੀ ਦੀ ਭੈਣ ਦੀ ਵੀ ਮੈਂ ਗੱਲਬਾਤ ਸੁਣੀ ਆ, ਉਹਨਾਂ ਨੇ ਟਰਾਂਸਲੇਟ ਵੀ ਕੀਤਾ। ਬਹੁਤ ਜ਼ਿਆਦਾ ਡਰੇ ਹੋਏ ਸੀਗੇ ਉਹ, ਬੜੀ ਮੁਸ਼ਕਲ ਦੇ ਨਾਲ ਉਹ ਆਪਣੀ ਜਾਨ ਬਚਾ ਕੇ ਉੱਥੋਂ ਵਾਪਸ ਆਏ ਆ। ਸੋ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਆ ਵੀ ਹਾਲ ਫਿਲਹਾਲ ਉੱਥੇ ਜਾਣ ਦਾ ਪਲਾਨ ਛੱਡ ਦਿਓ। ਮੈਂ ਹਿਮਾਚਲੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਨਫ਼ਰਤ ਨਾਲ ਕੁਝ ਨਹੀਂ ਮਿਲਣਾ, ਨਫ਼ਰਤ ਦੇ ਨਾਲ ਸਿਰਫ ਨਫ਼ਰਤ ਹੀ ਜਨਮ ਲਊਗੀ, ਹੋਰ ਕੁਝ ਨਹੀਂ ਹੋਣਾ। ਆਪਣੇ ਜਿੱਦਾਂ ਮੇਰੇ ਸਾਡੇ ਪੰਜਾਬੀ ਉੱਥੇ ਆਉਂਦੇ ਆ ਘੁੰਮਣ ਫਿਰਨ ਵਾਸਤੇ, ਇੰਜੋਏ ਕਰਨ ਵਾਸਤੇ, ਐਦਾਂ ਹੀ ਕਈ ਹਜ਼ਾਰਾਂ ਲੱਖਾਂ ਜਿਹੜੇ ਹਿਮਾਚਲੀ ਆ ਉਹ ਇੱਥੇ ਪੰਜਾਬ ਦੇ ਵਿੱਚ ਕੰਮ ਕਰਦੇ ਆ, ਸਾਡੇ ਭਰਾ ਰੋਜੀ ਰੋਟੀ ਕਮਾ ਰਹੇ ਆ। ਤੁਸੀਂ ਉਹਨਾਂ ਬਾਰੇ ਵੀ ਤਾਂ ਸੋਚੋ। ਅਗਰ ਤੁਸੀਂ ਐਦਾਂ ਹੀ ਨਫ਼ਰਤ ਫੈਲਾਉਂਗੇ ਤਾਂ ਫਿਰ ਉਹਨਾਂ ਦਾ ਕੀ ਹਾਲ ਹੋਊਗਾ? ਤੁਸੀਂ ਤਾਂ ਉੱਥੇ ਬੈਠੇ ਇਹ ਕੰਮ ਕਰੀ ਜਾਓਗੇ ਹਿਮਾਚਲ ਦੇ ਵਿੱਚ, ਪਰ ਜਿਹੜਾ ਇੱਥੇ ਰੋਜੀ ਰੋਟੀ ਕਮਾਉਣ ਵਾਸਤੇ ਆਇਆ ਹਿਮਾਚਲੀ ਭਰਾ ਉਹ ਕੀ ਕਰੂਗਾ? ਜੇ ਉਹਦੇ ਨਾਲ ਇਦਾਂ ਦੀ ਘਟਨਾ ਹੋਊਗੀ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਇਸ ਕਰਕੇ ਮੇਰੀ ਬੇਨਤੀ ਆ ਹਿਮਾਚਲੀਆਂ ਨੂੰ, ਪੰਜਾਬੀਆਂ ਨੂੰ ਵੀ ਵੀ ਸ਼ਾਂਤੀ ਬਣਾ ਕੇ ਰੱਖੋ। ਇਸ ਨਫ਼ਰਤ ਦੇ ਵਿੱਚ ਕੁਛ ਨਹੀਂ ਰੱਖਿਆ। ਉੱਥੇ ਵੀ ਪੰਜਾਬੀ ਭਰਾ ਜਾਂਦੇ ਆ, ਰਹਿੰਦੇ ਆ, ਕੰਮ ਕਰਦੇ ਆ, ਅਸੀਂ ਘੁੰਮਣ ਵਾਸਤੇ ਜਾਂਦੇ ਆ, ਉੱਥੋਂ ਵੀ ਹਿਮਾਚਲੀ ਭਰਾ ਡੇਲੀ ਤੇ ਉੱਦਾਂ ਵੀ ਇੱਥੇ ਕਈ ਰਹਿ ਰਹੇ ਆ ਹਿਮਾਚਲੀ ਭਰਾ। ਸੋ ਉਹਨਾਂ ਵਾਸਤੇ ਉਹਨਾਂ ਬਾਰੇ ਵੀ ਸੋਚੋ ਵੀ ਤੁਹਾਡੇ ਹਿਮਾਚਲੀ ਭਰਾ ਆ, ਸਾਡੇ ਵੀ ਭਰਾ ਆ ਉਹ, ਉਹਨਾਂ ਬਾਰੇ ਵੀ ਸੋਚੋ ਤੁਸੀਂ। ਇਦਾਂ ਦੀਆਂ ਹਰਕਤਾਂ ਕਰਨ ਦੇ ਨਾਲ ਨਫ਼ਰਤ ਫੈਲਦੀ ਆ। ਸੋ ਤੁਸੀਂ ਉਹਨਾਂ ਦੇ ਅੱਗੇ ਕੰਡੇ ਨਾ ਬੀਜੋ। ਜਿੰਨੇ ਵੀ ਤੁਹਾਡੇ ਹਿਮਾਚਲੀ ਭਰਾ ਇੱਧਰ ਆਉਂਦੇ ਆ ਜਾਂ ਸਾਡੇ ਵੀ ਭਰਾ ਆ ਉਹ, ਉਹਨਾਂ ਦੇ ਅੱਗੇ ਤੁਸੀਂ ਕੰਡੇ ਨਾ ਬੀਜੋ। ਇਹ ਕੰਮ ਕਰਕੇ ਸ਼ਾਂਤੀ ਬਣਾ ਕੇ ਰੱਖੋ। ਮੇਰੀ ਇੱਕ ਵਾਰ ਫੇਰ ਬੇਨਤੀ ਆ ਪੰਜਾਬੀਆਂ ਨੂੰ, ਟਰੈਵਲਰ ਵੀਰ ਮੇਰੇ ਜਿੰਨੇ ਵੀ ਆ, ਸ਼ਾਂਤੀ ਬਣਾ ਕੇ ਰੱਖੋ। ਕੁਛ ਨਹੀਂ ਰੱਖਿਆ ਲੜਾਈ ਝਗੜੇ ਦੇ ਵਿੱਚ। ਹਿਮਾਚਲੀਆਂ ਨੂੰ ਵੀ ਬੇਨਤੀ ਆ ਵੀ ਸ਼ਾਂਤੀ ਬਣਾ ਕੇ ਰੱਖੋ, ਕੁਛ ਨਹੀਂ ਰੱਖਿਆ ਲੜਾਈ ਝਗੜੇ ਦੇ ਵਿੱਚ। ਇਹ ਅਪਡੇਟ ਸੀਗਾ। ਬਾਕੀ ਤੁਸੀਂ ਨੀਚੇ ਲਿੰਕ ਦਿੱਤਾ ਹੈ ਮੈਂ ਚੈਨਲ ਦਾ, ਉੱਥੇ ਜਾ ਕੇ ਕੀ ਗੱਲਬਾਤ ਹੋਈ ਆ ਉਹ ਸਾਰੀ ਜਾਣਕਾਰੀ ਤੁਹਾਨੂੰ ਇੰਟਰਵਿਊ ਦੇ ਵਿੱਚ ਮਿਲ ਜਾਊਗੀ।